Canada ਦੇਸ਼ ਬਹੁਤ ਵਧੀਆ ਹੈ। ਜਿਹੋ ਜਿਹੀਆਂ ਸਹੂਲਤਾਂ Canada ਦੀ ਸਰਕਾਰ ਆਪਣੇ ਨਾਗਰਿਕਾਂ ਨੂੰ ਪ੍ਰਦਾਨ ਕਰਦੀ ਹੈ, ਅਜਿਹੀਆਂ ਸਹੂਲਤਾਂ ਭਾਰਤ ਸਰਕਾਰ ਵੱਲੋਂ ਭਾਰਤ ਦੇ ਲੋਕਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ। ਸੋਹਲੇ ਗਾਏ ਜਾਂਦੇ ਨੇ ਪੰਜਾਬ ਅਤੇ ਪੰਜਾਬੀਆਂ ਵੱਲੋਂ ਕਿ Canada ਵਰਗਾ ਦੇਸ਼ ਇਸ ਦੁਨੀਆ ਤੇ ਨਹੀਂ। ਅਮਰੀਕਾ ਤੇ Canada ਭਾਰਤ ਦੀ ਪਹਿਲੀ ਪਸੰਦ ਨੇ। ਖਾਸ ਕਰਕੇ ਪੁੱਠੇ ਸਿੱਧੇ ਹੱਥ ਮਾਰ ਕੇ ਜਾਂਦੇ ਨੇ ਪੰਜਾਬੀ, ਚਾਹੇ ਉਹ ਧਰਤੀ ਹੋਵੇ ਅਮਰੀਕਾ ਦੀ ਤੇ ਚਾਹੇ ਉਹ ਧਰਤੀ ਹੋਵੇ Canada ਦੀ। ਪੰਜਾਬੀਆਂ ਦੇ ਦੋ ਮਨਪਸੰਦ ਦੇਸ਼ ਨੇ, ਪਹਿਲਾ ਹੈ ਅਮਰੀਕਾ ਤੇ ਦੂਸਰਾ ਹੈ Canada. Canada Canada ਦੇ ਵਿੱਚ ਕੀ ਹੋ ਰਿਹਾ ਹੈ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਪ੍ਰਵਾਸੀਆਂ ਦੇ ਨਾਲ ਕਿਸ ਤਰ੍ਹਾਂ ਦਾ ਵਰਤਾਵਾ ਕਰ ਰਹੇ ਨੇ, ਉਹ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ। ਤੇ ਦੂਸਰੇ ਪਾਸੇ Canada ਅਤੇ Canada ਦੀ ਸਰਕਾਰ, Canada ਦੇ ਇਲਾਜ ਦਾ ਪ੍ਰਬੰਧ ਤੇ Canada ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ ਰੁਕਣ ਦਾ ਨਾਮ ਨਹੀਂ ਲੈ ਰਹੀ। ਜ਼ਮੀਨਾਂ ਵੇਚ ਕੇ, ਪੈਲੀਆਂ ਦਾਅ ਤੇ ਲਾ ਕੇ ਪੰਜਾਬੀ ਲੜਕੇ ਤੇ ਲੜਕੀਆਂ ਵੱਲੋਂ Canada ਵੱਲ ਕੂਚ ਕੀਤਾ ਜਾ ਰਿਹਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣਨ ਤੇ Canada ਦੇ ਵਿੱਚ ਵਸਦੇ ਲੜਕੇ ਲੜਕੀਆਂ ਪੰਜਾਬ ਦੇ ਵਿੱਚ ਆਉਣਗੇ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇਗਾ। ਹਾਲੇ ਨਾ ਤਾਂ ਕੋਈ ਪੰਜਾਬੀ Canada ਨੂੰ ਛੱਡ ਕੇ ਭਾਰਤ ਆਇਆ, ਪੰਜਾਬ ਦੇ ਵਿੱਚ ਆਇਆ ਤੇ ਨਾ ਕੋਈ ਅੰਗਰੇਜ਼ ਆਇਆ। ਤੇ ਦੂਸਰੇ ਪਾਸੇ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ Canada ਤੋਂ ਸਾਹਮਣੇ ਆਈ ਹੈ। ਅਸੀਂ ਡੰਕੇ ਦੀ ਚੋਟ ਤੇ ਪੰਜਾਬੀਆਂ ਵੱਲੋਂ ਅਤੇ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ Canada ਦੇ ਵਿੱਚ ਜਿਹੜਾ ਇਲਾਜ ਕੀਤਾ ਜਾਂਦਾ ਹੈ, ਟ੍ਰੀਟਮੈਂਟ ਕੀਤਾ ਜਾਂਦਾ ਹੈ, ਉਹ ਕਾਬਲੇ ਤਾਰੀਫ ਏ। ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੱਤੀ ਜਾਂਦੀ ਹੈ, ਮੁਰਦੇ ਵੀ ਜਿੰਦਾ ਹੋ ਜਾਂਦੇ ਨੇ Canada ਦੇ ਹਸਪਤਾਲਾਂ ਵਿੱਚ ਜਾ ਕੇ। ਲੇਕਿਨ ਇੱਧਰ ਇੱਕ ਪਤਨੀ ਨੇ ਆਪਣੇ ਘਰ ਵਾਲੇ ਨੂੰ ਅੱਠ ਘੰਟੇ ਆਪਣੀਆਂ ਅੱਖਾਂ ਦੇ ਸਾਹਮਣੇ ਤੜਫਦਾ Canada ਦੇ ਹਸਪੀਟਲ ਦੇ ਵਿੱਚ ਵੇਖਿਆ ਤੇ ਅੱਠਾਂ ਘੰਟਿਆਂ ਬਾਅਦ ਉਸ ਨੌਜਵਾਨ ਦੀ ਮੌਤ ਹੋ ਗਈ। ਕਿਹੜੀਆਂ ਕਿਹੜਾ ਇਲਾਜ, ਕਿਹੜੀਆਂ ਗੱਲਾਂ ਤੇ ਕਿਹੜਾ ਫਿਊਚਰ ਬੈਸਟ? ਹਾਲਾਂਕਿ ਕਈ ਪੱਤਰਕਾਰ, ਕਈ ਬੁੱਧੀਜੀਵੀ ਇਹ ਵੀ ਕਹਿੰਦੇ ਨੇ ਕਿ Canada ਦਾ ਕੁਝ ਹਿੱਸਾ ਇਨਸਾਨਾਂ ਦੇ ਰਹਿਣ ਯੋਗ ਨਹੀਂ, ਇਸ ਕਰਕੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਉੱਥੇ ਇੰਡਸਟਰੀਆਂ ਨੇ, ਉੱਥੇ ਅੰਗਰੇਜ਼ਾਂ ਦੇ ਕਾਰੋਬਾਰ ਨੇ, ਲੇਕਿਨ ਅੰਗਰੇਜ਼ ਉਹਨਾਂ ਉਹਨਾਂ ਸਟੇਟਾਂ ਦੇ ਵਿੱਚ ਰਹਿੰਦੇ ਨਹੀਂ। ਕੁਝ Canada ਤੋਂ ਅਲੱਗ ਹੋ ਅਮਰੀਕਾ ਚਲੇ ਜਾਂਦੇ ਨੇ, ਕੁਝ ਇੰਗਲੈਂਡ ਆ ਜਾਂਦੇ ਨੇ ਰਾਤੋਂ ਰਾਤ। ਯਾਨੀ ਕਿ ਉਹ ਧਰਤੀ ਜਿਹੜੀ ਹੈ Canada ਦੀ, ਕਈ Canada ਦੇ ਧਰਤੀ ਦੇ ਹਿੱਸੇ ਅਜਿਹੇ ਨੇ ਜੋ ਲੋਕਾਂ ਦੇ ਰਹਿਣ ਵਾਸਤੇ ਅਨੁਕੂਲ ਨਹੀਂ। ਇਸ ਕਰਕੇ ਪੰਜਾਬੀ ਲੜਕੇ ਅਤੇ ਲੜਕੀਆਂ ਨੂੰ ਹਾਰਟ ਅਟੈਕ ਸਭ ਤੋਂ ਜ਼ਿਆਦਾ Canada ਦੇ ਵਿੱਚ ਆਉਂਦੇ ਨੇ।
ਇਸ ਭੈਣ ਨੇ ਆਪਣੇ ਘਰਵਾਲੇ ਨੂੰ ਅੱਠ ਘੰਟੇ ਤੜਫਦੇ ਆਪਣੀਆਂ ਅੱਖਾਂ ਦੇ ਸਾਹਮਣੇ ਵੇਖਿਆ ਔਰ ਅੱਠ ਘੰਟਿਆਂ ਬਾਅਦ ਫਿਰ ਦਿਲ ਦਾ ਦੌਰਾ ਪੈਣ ਦੇ ਨਾਲ, ਹਾਰਟ ਅਟੈਕ ਦੇ ਆਉਣ ਦੇ ਨਾਲ ਇਸ ਨੌਜਵਾਨ ਦੀ ਮੌਤ ਹੋ ਗਈ। ਮੈਂ ਖਬਰ ਤੁਹਾਨੂੰ ਪੜ੍ਹ ਕੇ ਪਹਿਲਾਂ ਦੱਸ ਦੇਣਾ ਹਾਂ ਕੀ ਲਿਖਦੀ ਹੈ। ਉਹਨਾਂ ਦੀ ਧਰਮ ਪਤਨੀ ਹਸਪਤਾਲ ਨੇ ਉਹਨਾਂ ਨੂੰ ਮਾਰ ਦਿੱਤਾ। Canada 'ਚ ਅੱਠ ਘੰਟੇ ਤੜਫਦਾ ਰਿਹਾ ਭਾਰਤੀ ਵਿਅਕਤੀ, ਪਤਨੀ ਨੇ ਦੱਸੀ ਰੂਹ ਕੰਬਾਊ ਕਹਾਣੀ। ਦੱਸਿਆ Canada ਵਿੱਚ ਪ੍ਰਸ਼ਾਂਤ ਸ਼੍ਰੀ ਕੁਮਾਰ ਨਾਮ ਦੇ ਇੱਕ ਭਾਰਤੀ ਦੀ ਮੌਤ ਹੋ ਗਈ ਹੋ ਗਈ ਹੈ। ਪ੍ਰਸ਼ਾਂਤ ਦੀ ਪਤਨੀ ਨਿਹਾਰਕਾ ਸ਼੍ਰੀ ਕੁਮਾਰ ਨੇ ਹਸਪਤਾਲ ਪ੍ਰਸ਼ਾਸਨ ਦੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਦੇ ਪਤੀ ਨੂੰ ਅੱਠ ਘੰਟੇ ਤੱਕ ਕੋਈ ਇਲਾਜ ਨਹੀਂ ਮਿਲ ਸਕਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਨਿਹਾਰਕਾ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕਰਕੇ ਇਸ ਦੁਖਦਾਈ ਘਟਨਾ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਨਿਹਾਰਕਾ ਨੇ ਕਿਹਾ ਕਿ ਮੇਰਾ ਪਤੀ ਪ੍ਰਸ਼ਾਂਤ ਸ਼੍ਰੀ ਕੁਮਾਰ ਮੇਰੀਆਂ ਅੱਖਾਂ ਦੇ ਸਾਹਮਣੇ ਅੱਠ ਘੰਟੇ ਤੜਫਦਾ ਰਿਹਾ ਸਟ੍ਰੈਚਰ ਤੇ, ਇਲਾਜ ਨਹੀਂ ਕੀਤਾ ਗਿਆ, ਕੋਈ ਫਸਟ ਏਡ ਨਹੀਂ ਕੀਤਾ ਗਿਆ ਤੇ ਅੱਠਾਂ ਘੰਟਿਆਂ ਬਾਅਦ ਤੜਫ ਤੜਫ ਕੇ ਮੇਰੇ ਪਤੀ ਦੀ ਦਰਦਨਾਕ ਮੌਤ ਹੋ ਗਈ। ਇੱਕ ਪਾਸੇ ਪੰਜਾਬੀ ਅਸੀਂ ਕਹਿੰਦੇ ਕਿ Canada ਦੀ ਧਰਤੀ ਬਹੁਤ ਵਧੀਆ ਹੈ, Canada ਦੇ ਵਿੱਚ ਸਹੂਲਤਾਂ ਬਹੁਤ ਜ਼ਿਆਦਾ ਨੇ। ਜਦੋਂ ਇਸ ਤਰ੍ਹਾਂ ਦੀਆਂ ਰੂਹ ਕੰਬਾਊ ਅਸੀਂ ਖਬਰ ਦਾ ਉੜਦੇ ਹਾਂ ਤੇ ਸਾਡੇ ਦਿਲ ਝੰਜੋੜੇ ਜਾਂਦੇ ਨੇ ਕਿ ਛੋਟੇ ਸਾਡੇ ਬੱਚੇ, ਸਾਡੇ ਲੜਕੀਆਂ ਅਤੇ ਲੜਕੇ ਜਿਹੜੇ ਬਿਹਤਰ ਭਵਿੱਖ ਜਾਂ ਫਿਊਚਰ ਲਈ Canada ਦੀ ਧਰਤੀ ਤੇ ਜਾਂਦੇ ਨੇ, ਅਮਰੀਕਾ ਦੀ ਧਰਤੀ ਤੇ ਜਾਂਦੇ ਨੇ, ਦੁਨੀਆ ਭਰ ਦੇ ਹੋਰ ਦੇਸ਼ਾਂ ਵੱਲ ਪੰਜਾਬੀਆਂ ਅਤੇ ਪੰਜਾਬੀਅਤ ਵੱਲੋਂ ਕੂਚ ਕੀਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ Canada ਪ੍ਰਸ਼ਾਂਤ ਕੁਮਾਰ ਦੀ ਪਤਨੀ ਦੀ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਇਸ ਵੀਡੀਓ ਵਿੱਚ ਨਿਹਾਰਕਾ ਅੱਠ ਘੰਟੇ ਦੇ ਲੰਮੇ ਇੰਤਜ਼ਾਰ ਦੌਰਾਨ ਆਪਣੇ ਪਤੀ ਦੇ ਪਰਿਵਾਰ ਦੁਆਰਾ ਝੱਲੀਆਂ ਗਈਆਂ ਮੁਸ਼ਕਲਾਂ ਬਾਰੇ ਦੱਸ ਰਹੀ ਹੈ। ਨਿਹਾਰਕਾ ਨੇ ਦੱਸਿਆ ਕਿ ਪ੍ਰਸ਼ਾਂਤ ਸੋਮਵਾਰ ਬਾਈ ਦਸੰਬਰ ਨੂੰ ਦੁਪਹਿਰ ਬਾਰਾਂ ਵਜੇ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਕੀਤੀ ਅਤੇ ਉਹਨਾਂ ਨੂੰ ਦੁਪਹਿਰ ਸਾਢੇ ਬਾਰਾਂ ਵਜੇ ਤੱਕ ਗ੍ਰੇਨਸ ਕਮਿਊਨਿਟੀ ਹਸਪਤਾਲ ਵਿੱਚ ਲਿਜਾਇਆ ਗਿਆ। ਨਿਹਾਰਕਾ ਨੇ ਅੱਗੇ ਕਿਹਾ ਕਿ ਉਹ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਰਾਤ ਲਗਭਗ ਸਾਢੇ ਅੱਠ ਅੱਠ ਪੰਜਾਹ ਵਜੇ ਤੱਕ ਮੁੱਢਲੇ ਇਲਾਜ ਲਈ ਬੈਠਾ ਰਿਹਾ। ਉਹ ਉਹ ਲਗਾਤਾਰ ਛਾਤੀ ਵਿੱਚ ਦਰਦ ਦੀ ਸ਼ਿਕਾਇਤ ਕਰ ਰਿਹਾ ਸੀ। ਉਸ ਦਾ ਬਲੱਡ ਪ੍ਰੈਸ਼ਰ ਦੋ ਸੌ ਦਸ ਤੱਕ ਪਹੁੰਚ ਚੁੱਕਿਆ ਸੀ, ਲੇਕਿਨ ਨਾ ਤੇ ਬਲੱਡ ਪ੍ਰੈਸ਼ਰ ਚੈੱਕ, ਨਾ ਤੇ ਬਲੱਡ ਦੀ ਕੋਈ ਗੋਲੀ ਦਿੱਤੀ ਗਈ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਉਹਨਾਂ ਦਾ ਫਸਟ ਏਡ ਕੀਤਾ ਗਿਆ। ਨਿਹਾਰਕਾ ਨੇ ਦੱਸਿਆ ਕਿ ਉਹਨਾਂ ਦੇ ਪਤੀ ਨੂੰ ਬਾਹਰ ਇੰਤਜ਼ਾਰ ਕਰਨ ਦੇ ਦੌਰਾਨ ਕੇਵਲ ਟਾਈਲੇਨੋਲ ਹੀ ਦਿੱਤੀ ਗਈ, ਇਸ ਤੋਂ ਇਲਾਵਾ ਹੋਰ ਕੋਈ ਮਦਦ ਨਹੀਂ ਦਿੱਤੀ ਗਈ। ਨਿਹਾਰਕਾ ਨੇ ਹਸਪਤਾਲ ਤੇ ਦੋਸ਼ ਲਗਾਇਆ ਕਿ ਅਸਲ ਵਿੱਚ ਗ੍ਰੇਨਸ ਕਮਿਊਨਿਟੀ ਹਸਪਤਾਲ ਦੇ ਪ੍ਰਸ਼ਾਸਨ ਅਤੇ ਕਰਮਚਾਰੀਆਂ ਨੇ ਮੇਰੇ ਪਤੀ ਸ਼੍ਰੀ ਕੁਮਾਰ ਨੂੰ ਸਮੇਂ ਸਿਰ ਡਾਕਟਰੀ ਸਹਾਇਤਾ ਨਾ ਦੇ ਕੇ ਉਹਨਾਂ ਦੀ ਜੀਵਨ ਲੀਲਾ ਲੈ ਲਈ। ਇਹ ਨਿਹਾਰਕਾ ਨੇ ਇਲਜ਼ਾਮ ਲਗਾਏ ਨੇ।
Canada ਦੇ ਵਿੱਚ ਹਸਪੀਟਲ ਹੈ, ਉਹਦੇ ਤੇ ਉਹਨਾਂ ਨੇ ਕਿਹਾ ਕਿ ਦੇਖੋ, ਗ੍ਰੇਨਸ ਕਮਿਊਨਿਟੀ ਹਸਪਤਾਲ ਦੇ ਵਿੱਚ ਉਥੋਂ ਦੇ ਡਾਕਟਰਾਂ ਦੀ, ਉਥੋਂ ਦੇ ਕੰਪਾਊਂਡਰਾਂ ਦੀ, ਉਥੋਂ ਦੇ ਕਰਮਚਾਰੀਆਂ ਦੀ ਅਣਗਹਿਲੀ ਨੇ ਮੇਰੇ ਪਤੀ ਦੀ ਜਾਨ ਲੈ ਲਈ ਹੈ, ਮੈਨੂੰ ਇਸ ਦਾ ਇਨਸਾਫ ਦਿੱਤਾ ਜਾਵੇ। ਪ੍ਰਸ਼ਾਂਤ ਕੁਮਾਰ ਦੀ ਦੇਖਭਾਲ ਨਾਲ ਸੰਬੰਧਿਤ ਗੱਲਾਂ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਪਰ ਇਹ ਵੀ ਕਿਹਾ ਹੈ ਕਿ ਮਾਮਲੇ ਦੀ ਸਮੀਖਿਆ ਮੁੱਖ ਮੈਡੀਕਲ ਦਫ਼ਤਰ ਵੱਲੋਂ ਕੀਤੀ ਜਾ ਰਹੀ ਹੈ। ਯਾਨੀ ਕਿ ਉਸ ਭੈਣ ਨੂੰ ਆਪਣਾ ਪਤੀ ਤੇ ਨਹੀਂ ਮਿਲਣਾ, ਚਾਹੇ ਉਸ ਹਸਪਤਾਲ ਦੀ ਤਹਿਕੀਕਾਤ ਹੋਵੇ, ਇਨਵੈਸਟੀਗੇਟ ਹੋਵੇ ਜਾਂ ਨਾ ਹੋਵੇ। ਯਾਨੀ ਕਿ ਭਾਰਤੀ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਦੇ ਵਰਤਾਰੇ Canada ਦੇ ਕਈ ਹਸਪੀਟਲਾਂ ਦੇ ਵਿੱਚ ਕੀਤੇ ਜਾਂਦੇ ਨੇ। ਨਿਹਾਰਕਾ ਵੱਲੋਂ ਸਪੈਸ਼ਲ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਾਰੀਆਂ ਗੱਲਾਂ Canada ਦੇ ਹਸਪਤਾਲ ਦੀਆਂ ਦੱਸੀਆਂ ਗਈਆਂ ਨੇ ਕਿ ਇਹਨਾਂ ਕਮੀਆਂ ਕਰਕੇ ਮੇਰੇ ਪਤੀ ਦੀ ਮੌਤ ਹੋਈ ਹੈ, ਮੈਨੂੰ ਇਸ ਦਾ ਇਨਸਾਫ ਮਿਲਣਾ ਚਾਹੀਦਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ Canada ਦੀ ਸਰਕਾਰ ਨਿਹਾਰਕਾ ਨੂੰ ਇਨਸਾਫ ਦਿੰਦੀ ਹੈ ਉਸ ਦੇ ਪਤੀ ਦੀ ਮੌਤ ਦਾ ਜਾਂ ਨਹੀਂ। ਧੰਨਵਾਦ।